ਇੱਕ ਫੁੱਲ ਦਾਦੇ ਦੀ ਬਗੀਚੇ ਚੋਂ ਭਰ ਜੋ ਆਂਦਾ ਆ, ਚਾਰੇ ਪਾਸੇ ਮਹਿਕਾਂ ਖੰਡੇਰ ਰਿਹਾ। ਇਹਨਾਂ ਮਹਿਕਾਂ ਵਿੱਚ, ਇਹਨਾਂ ਖੁਸ਼ਬੂਆਂ ਵਿੱਚ ਅਸੀਂ ਵੀ ਰੰਗਿਆ ਜਾਣਾ ਤੇ ਤੁਸੀਂ ਵੀ ਰੰਗਿਆ ਜਾਣਾ ਹੈ। ਕਹਿੰਦਾ ਕੱਢ ਲੈ ਸੰਦੂਕ ਵਿੱਚੋਂ ਲਾਲ ਫੁਲਕਾਰੀ, ਉਹ ਜਿਹੜੀ ਤੇਰੀ ਮਾਂ ਨੇ ਸੀ ਰੀਝਾਂ ਨਾਲ ਸਵਾਰੀ, ਉਹ ਪੱਲੇ ਨਾਲ ਬੰਨ ਲੈ ਤੂੰ ਭਾਨ ਮਾਰ ਰੁਪਈਆਂ ਦਾ, ਵਿਹੜੇ ਵਿੱਚ ਪੈਂਦਾ ਦੇਖ ਗਿੱਧਾ ਮਲਵਈਆਂ ਦਾ। ਉਹ ਸਾਡੇ ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਉਹ ਜਿੱਥੇ ਨੱਚਦੀ ਜਵਾਨੀ, ਜਿੱਥੇ ਡਹਿਕਦਾ ਬੁਢੇਪਾ, ਇਸ ਰੰਗਲੇ ਪੰਜਾਬ ਚੋਂ ਕੁਛ ਕੁ ਠੇਠ ਬੋਲੀਆਂ ਅਤੇ ਲੋਕ ਸਾਜ਼ਾਂ ਦਾ ਸੁਮੇਲ ਮਲਵਈ ਗਿੱਧਾ, ਮਲਵਈ। ਮੈਂ ਸਟਾਰਟ। ਹੋ ਵੀ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਵਾਲੀ, ਬਈ ਦੁਨੀਆ ਤੇਰਾ ਬਾਗ ਬਗੀਚਾ। ਹੋ ਵੀ ਦੁਨੀਆ ਤੇਰਾ ਬਾਗ ਬਗੀਚਾ, ਆਪੇ ਬਾਗ ਦਾ ਮਾਲੀ, ਬਈ ਕਈਆਂ ਨੂੰ ਫਲ ਮੇਵੇ ਲੱਗਦੇ, ਕਈਆਂ ਨੂੰ ਪੱਤ ਲੱਗੇ ਨਾ ਡਾਲੀ। ਜੋਗੀ ਮੈਂ ਬਣਿਆ ਫਿਰ ਤੇਰੇ ਦੁਆਰੇ, ਹੋ ਤੇਰੇ ਦੁਆਰੇ ਪਾਲੀ ਭਿੱਖੀਆਂ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ, ਭਿੱਖੀਆਂ ਪਾ ਗੁਰੂਆ, ਖਾਲੀ ਭਿੱਖੀਆਂ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ, ਭਿੱਖੀਆਂ ਪਾ ਗੁਰੂਆ। ਤੋੜਾ ਵੀ ਤੋੜਾ ਵੀ ਏ। ਉਹ ਵੀ ਟਾਈਏ ਟਾਈਏ ਟਾਈਏ, ਰੱਖਣਾ ਖਿਆਲ ਸੰਗ ਤੇ ਤੁਹਾਨੂੰ ਕਿਹੜੇ ਕਿਹੜੇ ਵਜਨ। ਸਹੀ ਗੱਲ ਹੈ।